ਪਰਿਵਾਰ ਗਿਆ ਸੀ ਵੈਸ਼ਣੋ ਦੇਵੀ, ਪਿੱਛੋਂ ਘਰ ਦੇ ਵਿੱਚ ਆ ਗਏ ਚੋਰ, 35 ਲੱਖ ਰੁਪਏ ਦਾ ਕਰ ਗਏ ਨੁਕਸਾਨ। ਬੱਚਿਆਂ ਦਾ ਗੱਲਾ, ਬੱਚਿਆਂ ਦੀ ਗੋਲਕ ਤੱਕ ਨਹੀਂ ਛੱਡੀ। ਦੱਸੋ ਫਿਰ ਹੁਣ ਚੋਰਾਂ ਨੂੰ ਕਾਬੂ ਕਦੋਂ ਕਰੋਗੇ? ਪਰਿਵਾਰ ਵੈਸ਼ਣੋ ਦੇਵੀ ਮੱਥਾ ਟੇਕਣ ਗਿਆ ਸੀ। ਮਾਮਲਾ ਤੁਹਾਨੂੰ ਦੱਸਦੇ ਹਾਂ ਕਿ ਬਟਾਲਾ ਸ਼ਹਿਰ ਦੇ ਅੰਦਰੂਨੀ ਇਲਾਕੇ ਤੰਗ ਬਾਜ਼ਾਰ ਖਾਦੀਆ ਮੁਹੱਲੇ ਤੋਂ ਆਇਆ, ਜਿੱਥੇ ਕਿ ਇੱਕ ਘਰ ਦੇ ਵਿੱਚ ਚੋਰਾਂ ਦੇ ਵੱਲੋਂ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਪੀੜਤ ਮਕਾਨ ਮਾਲਕ ਪਤੀ ਤੇ ਪਤਨੀ ਨੇ ਦੱਸਿਆ ਕਿ ਉਹ ਸ਼ਨੀਵਾਰ ਨੂੰ ਘਰ ਨੂੰ ਤਾਲੇ ਲਗਾ ਕੇ ਪੂਰਾ ਪਰਿਵਾਰ ਵੈਸ਼ਣੋ ਦੇਵੀ ਗਿਆ ਸੀ ਨਤਮਸਤਕ ਹੋਣ ਦੇ ਲਈ, ਪਰ ਜਦੋਂ ਵਾਪਸ ਆਏ ਤਾਂ ਦਰਵਾਜ਼ੇ ਤੋਂ ਤਾਲਾ ਟੁੱਟਿਆ ਪਿਆ ਸੀ। ਜਦੋਂ ਘਰ ਦੇ ਅੰਦਰ ਦਾਖਲ ਹੋਏ ਤਾਂ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ, ਅਲਮਾਰੀਆਂ ਤੋੜੀਆਂ ਪਈਆਂ ਸੀ। ਤਕਰੀਬਨ 4 ਲੱਖ ਰੁਪਏ ਦੀ ਨਕਦੀ, ਸੋਨਾ, ਚਾਂਦੀ ਦੇ ਗਹਿਣੇ ਸਭ ਗਾਇਬ ਸੀ। ਜਾਂਚ ਕੀਤੀ ਤਾਂ ਇਹ ਸਾਹਮਣੇ ਆਇਆ ਕਿ ਚੋਰ ਘਰ ਦੀ ਛੱਤ ਰਾਹੀਂ ਘਰ ਦੇ ਵਿੱਚ ਦਾਖਲ ਹੋਏ। ਦੋ ਮੰਜ਼ਲਾ ਮਕਾਨ ਦੀ ਛੱਤ ਦਾਤਰ ਵੱਜਿਆ ਹੋਇਆ ਉਹਨਾਂ ਵੱਲੋਂ ਤਾਲਾ ਤੋੜ ਦਿੱਤਾ ਗਿਆ। ਉੱਥੇ ਹੀ ਉਹਨਾਂ ਵੱਲੋਂ ਦੱਸਿਆ ਕਿ ਚੋਰਾਂ ਨੇ ਬੱਚਿਆਂ ਦੀਆਂ ਗੋਲਖਾਂ ਤੱਕ ਨਹੀਂ ਛੱਡਿਆ। ਪਰਿਵਾਰ ਮੁਤਾਬਕ ਤਕਰੀਬਨ 35 ਲੱਖ ਰੁਪਏ ਦਾ ਨੁਕਸਾਨ ਕਰ ਗਏ, ਤਾਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਉੱਥੇ ਹੀ ਗੁਆਂਢੀ ਆਮ ਆਦਮੀ ਪਾਰਟੀ ਦੇ ਯੂਥ ਆਗੂ ਦਿਨੇਸ਼ ਖੋਸਲਾ ਨੇ ਵੀ ਦੱਸਿਆ ਕਿ ਚੋਰੀ ਦੀਆਂ ਲੁੱਟਾਂ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ, ਪਰ ਪੁਲਿਸ ਵੱਲੋਂ ਠੋਸ ਸੁਰੱਖਿਆ ਪ੍ਰਬੰਧ ਨਹੀਂ ਹੈ। ਇਹੀ ਕਾਰਨ ਹੈ ਕਿ ਸ਼ਹਿਰ ਦੇ ਵਿੱਚ ਬੇਖੌਫ ਨੇ ਚੋਰ ਲੁਟੇਰੇ। ਹਰ ਦਿਨ ਅਜਿਹੀਆਂ ਖਬਰਾਂ ਆਉਂਦੀਆਂ ਨੇ। ਹੱਬ ਬਣਦਾ ਜਾ ਰਿਹਾ ਬਟਾਲਾ। ਬਟਾਲੇ ਦੇ ਵਿੱਚ ਆਖਰ ਕਿਉਂ ਨਹੀਂ ਚੋਰਾਂ ਨੂੰ ਕਿਸੇ ਪੁਲਿਸ ਪ੍ਰਸ਼ਾਸਨ ਦਾ ਡਰ, ਕਿਉਂ ਨਹੀਂ ਲੋਕਾਂ ਦੀ ਸੁਰੱਖਿਆ ਦਾ ਜ਼ਿੰਮਾ, ਕਿਉਂ ਨਹੀਂ ਇਹ ਚੋਰ ਕਿਸੇ ਤੋਂ ਡਰਦੇ? ਬੱਚਿਆਂ ਦੀਆਂ ਗੋਲਖਾਂ ਤੱਕ ਚੱਕ ਲੈ ਜਾਂਦੇ ਨੇ, ਫੌਜੀ ਦੇ ਘਰ ਚੋਰੀ ਕਰ ਦਿੰਦੇ ਨੇ, ਕਣਕ ਤੱਕ ਚੱਕ ਲੈ ਜਾਂਦੇ ਨੇ। ਆਖਰ ਇਸ ਦਾ ਜ਼ਿੰਮੇਵਾਰ ਕੌਣ ਆ? ਤਾਂ ਜਿਸ ਘਰ ਦੇ ਵਿੱਚ ਚੋਰੀ ਹੋਈ ਆ, ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਆਗੂ ਦਿਨੇਸ਼ ਖੋਸਲਾ ਕੀ ਕਹਿ ਰਹੇ ਨੇ, ਤੁਹਾਨੂੰ ਉਹਨਾਂ ਦੀ ਵੀ ਜ਼ੁਬਾਨੀ ਸੁਣਾ ਦਿੰਦੇ ਆ। ਸਾਡੇ ਸਹਿਯੋਗੀ ਅਮਨ ਤੱਗੜ ਦੇ ਵੱਲੋਂ ਰਿਪੋਰਟ ਸਾਂਝੀ ਕੀਤੀ ਗਈ।
ਮੁਕੇਸ਼ ਕੁਮਾਰ ਅਰੋੜਾ।
ਕੀ ਘਟਨਾ ਹੋਈ ਤੁਹਾਡੇ ਨਾਲ?
ਭਾਜੀ, ਆਪਾਂ ਨਾ ਸ਼ਨੀਵਾਰ ਮਨੇਰੇ ਗਏ ਇੱਥੋਂ 6:30 ਵਜੇ ਵੈਸ਼ਨੋ ਦੇਵੀ ਤੇ ਹੁਣ ਸੋਮਵਾਰ ਸ਼ਾਮ ਨੂੰ 7:30 ਵਜੇ ਅਸੀਂ ਘਰ ਪਹੁੰਚੇ ਹਾਂ। ਘਰ ਦਾ ਜਿਹੜਾ ਮੇਨ ਸੀ ਗੇਟ ਜਿਹੜਾ ਸੀਗਾ ਉਹ ਤੇ ਬੰਦ ਵਾ, ਪਰ ਜਿਹੜਾ ਸਾਡਾ ਉੱਪਰਲਾ ਦਰਵਾਜ਼ਾ ਨਾ, ਘਰ ਦੇ ਉੱਪਰ ਜਿਹੜਾ ਜਾ ਕੇ ਉਹ ਦਰਵਾਜ਼ਾ ਟੁੱਟਿਆ ਹੋਇਆ ਸੀਗਾ। ਉਹਦੇ ਵਿੱਚੋਂ ਕਿਸੇ ਨੇ ਆ ਕੇ ਤੇ ਸਾਡਾ ਸਾਰਾ ਹੀ ਜੋ ਵੀ ਸਾਡਾ ਕੈਸ਼ ਸੀਗਾ, ਸਾਡਾ ਸੋਨਾ, ਸਾਡਾ ਜਿੰਨਾ ਵੀ ਚਾਂਦੀ ਚੁੰਦੀ ਜੋ ਵੀ ਸਾਰਾ ਸਮਾਨ ਸੀ ਨਾ, ਸਾਰਾ ਕੁਝ ਲੈ ਗਏ ਜੀ। ਸਾਨੂੰ ਪਤਾ ਹੁਣ 7:30 ਵਜੇ ਆ ਕੇ ਲੱਗਾ ਇਹਦੇ ਬਾਰੇ।
ਕਿੰਨਾ ਨੁਕਸਾਨ ਹੋਇਆ?
ਇਹਦੀ ਲਿਸਟ ਆਪਾਂ ਬਣਾਈ ਆ, ਲਗਭਗ ਕੋਈ ਨੁਕਸਾਨ ਹੋਣਾ ਵਾ ਜਿਹੜਾ ਹੋਇਆ ਵਾ, ਸੋਨਾ, ਚਾਂਦੀ ਤੇ ਜਿਹੜਾ ਕੈਸ਼ ਹੈਗਾ ਸਾਰਾ ਪਾ ਕੇ। ਤੇ ਸਾਡਾ ਦੋ ਬੇਟੀਆਂ ਸੀ, ਉਹਨਾਂ ਦਾ ਵੀ ਬਣਾਇਆ ਹੋਇਆ ਸੀਗਾ ਤੇ ਸਾਡੇ ਵਿਆਹ ਦਾ ਵੀ ਸੀਗਾ, ਅੱਜ ਤੋਂ 25 ਸਾਲ ਪਹਿਲਾਂ, 24 ਸਾਲ ਪਹਿਲਾਂ ਦੇ ਵਿਆਹ ਦਾ ਜਿੰਨਾ ਵੀ ਸੋਨਾ ਸੀ ਉਹ ਸਾਰਾ ਇੱਥੇ ਹੀ ਪਿਆ ਸੀਗਾ। ਕੁੱਲ ਮਿਲਾ ਕੇ ਸਾਰਾ ਜਿਹਾ ਐਸਟੀਮੇਟ ਲਾਈਏ, ਲਗਭਗ 35 ਲੱਖ ਪਲੱਸ ਦਾ ਨੁਕਸਾਨ ਹੈਗਾ।
ਕੈਸ਼ ਕਿੰਨਾ ਹੈ?
ਕੈਸ਼ 4.5 ਲੱਖ ਸੀ ਜੀ।
ਇਹ ਮਾਤਾ ਜੀ?
ਵੈਸ਼ਨੋ ਦੇਵੀ ਗਏ ਸੀ ਆਪਾਂ।
ਇਹ ਤੇ ਸ਼ੱਕ ਆ ਤੁਹਾਨੂੰ?
ਸ਼ੱਕ ਦੇ ਬਾਰੇ ਮੇਰੀ ਸਮਝ ਤੋਂ ਬਾਹਰ ਹੈ ਇਸ ਵੇਲੇ ਸਾਰਾ ਕੁਝ, ਕੁਝ ਸਮਝ ਨਹੀਂ ਲੱਗਦੀ ਪਈ।
ਕਿਹੜਾ ਮੁਹੱਲਾ ਪੈਂਦਾ ਹੈ?
ਬਜਾਜਾਂ ਗਲੀ, ਪਾਂਧਿਆਂ ਚੌਂਕ, ਬਟਾਲਾ। ਇਹ ਥੱਲਿਓ ਤੇ ਸਾਡਾ ਜਿਹੜਾ ਮੇਨ ਬੂਹਾ ਹੈਗਾ, ਉੱਥੋਂ ਤੇ ਆਏ ਨਹੀਂ ਗਏ ਜੀ। ਉੱਪਰਲਾ ਬੂਹਾ ਟੁੱਟਾ, ਇਹਦਾ ਮਤਲਬ ਬਾਹਰੋਂ ਕਿਸੇ ਪਾਸਿਓਂ ਹੀ ਆਏ ਆ।
ਕੋਈ ਸੀਸੀਟੀਵੀ ਵੀਡੀਓ ਦੇਖੀ?
ਸੀਸੀਟੀਵੀ ਵੀਡੀਓ ਕੋਈ ਨਹੀਂ ਦੇਖੀ ਅਜੇ ਤੱਕ ਆਪਾਂ।
ਪੁਲਿਸ ਕੰਪਲੇਂਟ ਕੀਤੀ ਹੈ?
ਕੰਪਲੀਟ ਕੀਤੀ?
ਕੰਪਲੇਂਟ ਪੁਲਿਸ ਵਾਲਿਆਂ ਨੂੰ ਕੀਤੀ ਸੀਗੀ ਤੇ ਉਹ ਆ ਕੇ ਤੇ ਸਾਰਾ ਲਿਖ ਕੇ ਲੈ ਗਏ ਸਾਰਾ ਕੁਝ।
ਕਿਹੜਾ ਥਾਣਾ ਪੈਂਦਾ?
ਸਿਟੀ ਥਾਣਾ।
ਅਸੀਂ ਪਾਂਧੀਆਂ ਚੌਕ ਦੇ ਬਜਾਜਾ ਗਲੀ।
ਨਾਮ ਕੀ?
ਨੀਤੂ।
ਕੀ ਹੋਇਆ?
ਕੀ ਘਟਨਾ ਹੋਈ ਹੈ?
ਚੋਰੀ ਹੋ ਗਈ ਸਾਡੇ ਘਰ ਦੇ ਵਿੱਚ, ਸਭ ਕੁਝ ਚੁੱਕ ਕੇ ਲੈ ਗਏ ਨੇ।
ਕੀ ਕੀ ਗਿਆ?
ਸੋਨਾ ਵੀ ਸਾਰਾ ਲੈ ਗਏ, ਚਾਂਦੀ ਵੀ ਲੈ ਗਏ, ਕੈਸ਼ ਵੀ ਲੈ ਗਏ ਸਾਰਾ। ਈਵਨ ਕਿ ਬੱਚਿਆਂ ਦੇ ਗੁਲਕਾਂ ਦੇ ਪੈਸੇ ਦੇ ਵੀ ਲੈ ਗਏ ਆ।
ਕਿੰਨਾ ਨੁਕਸਾਨ ਹੋਇਆ?
ਲਗਭਗ 35-40 ਲੱਖ ਦਾ ਨੁਕਸਾਨ ਹੋ ਗਿਆ।
ਕਿੱਥੇ ਗਏ?
ਅਸੀਂ ਵੈਸ਼ਨੋ ਦੇਵੀ ਗਏ ਦੇ ਸੀ।
ਤੇ
ਆ ਕੇ ਅਸੀਂ 7:30 ਵਜੇ ਜਦੋਂ ਸੋਮਵਾਰ ਘਰ ਆਏ ਤੇ ਸਾਨੂੰ ਪਤਾ ਲੱਗਾ ਸਭ ਕੁਝ ਖਿਲਰਿਆ ਹੋਇਆ।
ਕੈਸ਼ ਕਿੰਨਾ
ਕੈਸ਼ 4.5-5 ਲੱਖ ਸੀ।
ਬਾਕੀ ਗਹਿਣੇ?
ਹਾਂਜੀ।
ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਹੈ।
ਕੀ ਨਾਮ ਤੁਹਾਡਾ?
ਦਿਨੇਸ਼ ਖੋਸਲਾ।
ਸਰ, ਅੱਜ ਕੀ ਘਟਨਾ ਹੋਈ ਹੈ?
ਸਰ, ਮੇਰੀ ਇਹ ਵਾਰਡ ਦੇ ਵਿੱਚ ਘਰ ਪੈਂਦਾ। ਦੇਖੋ, ਮਹੱਲਿਆਂ ਦੇ ਵਿੱਚ ਘਰ ਹੈ, ਪਰ ਫਿਰ ਵੀ ਇਹੋ ਜਿਹੀ ਘਟਨਾਵਾਂ ਕਿ ਉਹਨਾਂ ਦੇ ਵਿਚਾਰਿਆਂ ਦਾ ਸਾਰਾ ਹੀ ਕੁਝ ਘਰ ਦੇ ਵਿੱਚ ਲੁੱਟ ਖੋਹ ਹੋ ਗਈ ਹੈ। ਮਤਲਬ ਕਿ 2 ਦਿਨ ਵਾਸਤੇ ਵੀ ਘਰੋਂ ਕੋਈ ਜਾ ਰਿਹਾ ਤੇ ਅੱਜ ਸੇਫ ਨਹੀਂ ਹੈਗਾ। ਕੋਈ ਘਰਾਂ ਤੋਂ ਕੋਈ ਰਸਤਾ ਨਹੀਂ, ਕੋਈ ਸਿਰਫ ਇੱਕ ਨਾਲ ਦੇ ਬੰਨੇ ਖੋਲਾ ਪੈਂਦਾ ਵਾ। ਸਾਨੂੰ ਇਹੀ ਸ਼ੱਕ ਲੱਗ ਰਿਹਾ ਕਿ ਨਾਲ ਦੇ ਖੋਲੇ ਤੋਂ ਲੋਕੀ ਜਿਹੜੇ ਆ ਕੋਈ ਇੱਧਰੋਂ ਇਹਨਾਂ ਦੇ ਘਰ ਅੰਦਰ ਵੜਿਆ, ਕਿਉਂਕਿ ਉੱਪਰ ਦਾ ਦਰਵਾਜ਼ਾ ਵੀ ਦੇਖਿਆ ਗਿਆ, ਉਹ ਤੋੜਿਆ ਦਾ ਵਾ। ਤੇ ਅੰਦਰ ਆ ਕੇ ਉਹਨਾਂ ਦਾ ਕਾਫੀ ਕੈਸ਼, ਜੁਐਲਰੀ, ਜੋ ਬੱਚਿਆਂ ਵਾਸਤੇ ਵੀ, ਕਿਉਂਕਿ ਬੱਚੇ ਸਿਆਣੇ ਹੋ ਗਏ, ਕੁੜੀਆਂ ਉਹਨਾਂ ਦੀਆਂ, ਉਹਨਾਂ ਲਈ ਕੈਸ਼ ਜੁਐਲਰੀ ਕੀਤੀ ਦੀ ਸੀ, ਉਹ ਸਾਰਾ ਕੁਝ ਹੀ ਲੁੱਟ ਖੋਹ ਹੋ ਗਈ। ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੈ। ਮੈਂ ਤੇ ਤੁਹਾਡੇ ਮਾਧਿਅਮ ਤੋਂ ਵੀ ਐਸਐਸਪੀ ਸਾਹਿਬ ਨੂੰ ਵੀ ਅਪੀਲ ਹੀ ਕਰਾਂਗਾ, ਦੇਖੋ ਕਿ ਇੱਥੇ ਲਾਗੇ ਛਾਗੇ ਜੇ ਕਹੀਏ ਨਾ, ਤੇ ਮਹੱਲੇ ਮੇਰਾ ਨਾਲ ਦਾ ਘਰ ਆ ਬਿਲਕੁਲ ਇਹਨਾਂ ਦੇ, ਸਾਨੂੰ ਵੀ ਨਹੀਂ ਪਤਾ ਕਿ ਗਏ ਦੇ ਆ। ਜੇ ਕਹੀਏ ਕਿ ਲੈ ਵੀ ਕਿ ਰੌਲਾ ਪਿਆ ਦਾ ਕੁਝ ਪੁੱਛਿਆ, ਉਹ ਵੀ ਨਹੀਂ ਹੈ।
ਕਿੰਨੇ ਵਜੇ ਵਾਰਦਾਤ ਪਤਾ ਲੱਗਾ?
ਇਹ ਸਰ ਹੁਣ ਦੇਖ ਰਹੇ ਆ, ਕਿਉਂਕਿ 2 ਦਿਨ ਦਾ ਗੈਪ ਆ, ਹੁਣ ਕੋਈ ਲਾਗੇ ਛਾਗੇ ਅਗਰ ਕੋਈ ਸੀਸੀਟੀਵੀ 'ਚ ਕੋਈ ਅਨਐਕਸਪੈਕਟਡ ਬੰਦਾ ਦਿਖਦਾ, ਉਹਦੇ 'ਚ ਦੇਖਣ ਦੀ ਕੋਸ਼ਿਸ਼ ਕਰ ਰਹੇ ਆ ਕਿ ਕੋਈ ਲੱਭੇ ਕਿਸੇ ਤਰੀਕੇ ਕਿ ਕਿਹੜਾ।